ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਬੜੇ ਹੀ ਟਿਪੀਕਲ ਮੁੱਦੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ। ਇੱਕ ਬਜ਼ੁਰਗ ਸ਼ਖਸ ਜੋ ਕਿ ਅੰਮ੍ਰਿਤਧਾਰੀ ਸ਼ਖਸ ਹੈ ਅਤੇ ਪੇਸ਼ੇ ਵਜੋਂ ਉਹ ਪੰਜਾਬ ਪੁਲਿਸ ਦਾ ASI ਹੈ, ਉਹ ਆਪਣੇ ਪੁੱਤਰ ਦੀ ਲਾਸ਼ ਨੂੰ ਜਦੋਂ ਸ਼ਮਸ਼ਾਨ ਭੂਮੀ ਵਿੱਚ ਲੈ ਕੇ ਜਾਂਦੇ ਹੈ ਤੇ ਸਿਵਿਆਂ ਦੇ ਕੋਲ ਖੜ ਕੇ ਇੱਕ ਅਰਦਾਸ ਕਰਦਾ ਹੈ, ਤੇ ਉਹ ਅਰਦਾਸ ਜੋ ਹੈ, ਉਸ ਦੀ ਜੋ ਵੀਡੀਓ ਹੈ, ਉਹ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ। ਹਰ ਇੱਕ ਪਲੇਟਫਾਰਮ ਦੇ ਉੱਪਰ, YouTube channel ਦੇ ਉੱਪਰ ਉਹ ਵੀਡੀਓ ਟ੍ਰੈਂਡਿੰਗ ਦੇ ਵਿੱਚ ਆ ਗਈ। ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਹਰ ਕਿਸੇ ਦਾ ਹਿਰਦਾ ਵਰੁੰਦਰਿਆ ਜਾਵੇ, ਹਰ ਕੋਈ ਉਸ ਨੂੰ ਦੇਖ ਕੇ ਭੁੱਬਾਂ ਮਾਰ ਕੇ ਰੋਣ ਲੱਗ ਜਾਵੇ। ਉਸ ਵੀਡੀਓ ਦੇ ਵਿੱਚ ਆਪਣੇ ਪੁੱਤਰ ਦੇ ਮੱਚਦੇ ਸਿਵੇ ਦੇ ਕੋਲ ਉਹ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਹੈ ਕਿ ਹੇ ਸਤਿਗੁਰੂ ਸੱਚੇ ਪਾਤਸ਼ਾਹ, ਇਹ ਸਭ ਕੁਝ ਤੇਰੀ ਹੀ ਦਿੱਤੀ ਹੋਈ ਦਾਤ ਹੈ ਅਤੇ ਹੁਣ ਤੂੰ ਆਪਣੇ ਕੋਲ ਲਿਜਾ ਰਿਹਾ ਹੈ, ਇਸ ਦੇ ਵਿੱਚ ਸਾਡਾ ਕੀ ਚਾਰਾ। ਤੇ ਉਸੇ ਹੀ ਜੋ ਕਿ ASI ਪਿਤਾ ਦਾ ਪਹਿਲਾ Interview ਆਇਆ ਤੇ Interview ਦੇ ਵਿੱਚ ਉਸਨੇ ਕੁਝ ਐਸੀਆਂ ਗੱਲਾਂ ਕਹਿ ਦਿੱਤੀਆਂ ਤੇ ਪੰਜਾਬ ਸਰਕਾਰ ਨੂੰ ਕੁਝ ਐਸੇ ਮਿਹਣੇ ਮਾਰ ਦਿੱਤੇ ਕਿ ਪੂਰੇ ਹੀ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਉਸੇ ASI ਬਾਪ ਦੇ ਚਰਚੇ ਹੋ ਰਹੇ ਨੇ। ਆਖਰਕਾਰ ਉਸ ਦੇ ਨਾਲ ਐਸਾ ਕੀ ਭਾਣਾ ਵਾਪਰਿਆ, ਉਸ ਦੇ ਪੁੱਤਰ ਦੀ ਮੌਤ ਹੋਈ ਜੋ ਕਿ ਵਿਦੇਸ਼ ਤੋਂ ਵਾਪਸ ਆਇਆ ਸੀ। 4 ਮਹੀਨੇ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ ਅਤੇ ਹੁਣ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਜੋ ਕਿ ਨਸ਼ੇ ਦੀ ਭੇਂਟ ਚੜ ਗਿਆ। ਉਸ ਦੀ ਮਾਂ ਨੂੰ ਵੀ ਰੋਂਦਿਆਂ ਹੋਇਆਂ ਨਹੀਂ ਦੇਖਿਆ ਜਾ ਰਿਹਾ। ਤੇ ਦੂਜੇ ਪਾਸੇ ਜੋ ਕਿ ਅੰਮ੍ਰਿਤਧਾਰੀ ਗੁਰਸਿੱਖ ASI ਪਿਤਾ ਜੋ ਕਿ ਗੁਰੂ ਸਾਹਿਬ ਦਾ ਸ਼ੁਕਰਾਨਾ ਕਰ ਰਿਹਾ ਹੈ ਉਸ ਦੇ ਮੱਚਦੇ ਸਿਵੇ ਦੇ ਕੋਲ ਖੜ ਕੇ। ਜੀ ਹਾਂ, ਉਸ ਦੀ ਪਹਿਲੀ Interview ਸਾਹਮਣੇ ਆਈ ਹੈ। ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਸੋ ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੀ ਹਾਂ, ਪਿਤਾ ASI ਹੈ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਬਤੌਰ ASI ਆਪਣੀਆਂ ਡਿਊਟੀਆਂ ਨਿਭਾ ਰਹੇ ਨੇ, ਤੇ ਉਹਨਾਂ ਦੇ ਮਾਤਾ ਜੀ ਜੋ ਕਿ ਪਿੰਡ ਦੇ ਵਿੱਚ ਸਰਪੰਚ ਨੇ, ਪਿੰਡ ਦੇ ਵਿੱਚ ਚੰਗੀ ਬਣੀ ਹੋਈ ਹੈ ਉਹਨਾਂ ਦੀ, ਤੇ ਉਹਨਾਂ ਦਾ ਇਕੱਲਾ ਕਹਿਰਾ ਪੁੱਤ ਜੋ ਕਿ ਵਿਦੇਸ਼ ਰਹਿੰਦਾ ਸੀ। ਮਾਪਿਆਂ ਨੇ ਬੜੇ ਹੀ ਲਾਡਾਂ ਅਤੇ ਚਾਵਾਂ ਦੇ ਨਾਲ ਉਸ ਪੁੱਤਰ ਨੂੰ ਪਾਲਿਆ, ਪਰ ਇਹ ਨਹੀਂ ਪਤਾ ਸੀ ਕਿ ਉਹਨਾਂ ਨੇ ਜਿਸ ਪੁੱਤਰ ਨੂੰ ਪੂਰੇ ਲਾਡਾਂ ਚਾਵਾਂ ਦੇ ਨਾਲ ਪਾਲ ਕੇ ਉਸ ਨੂੰ ਵਿਦੇਸ਼ ਭੇਜਿਆ ਸੀ ਤੇ ਉਸ ਦੀ ਲਾਸ਼ ਵਾਪਸ ਆਵੇਗੀ। ਜੀ ਹਾਂ, ਨਸ਼ਿਆਂ ਦੀ ਦਲਦਲ ਦੇ ਵਿੱਚ ਉਹਨਾਂ ਦਾ ਪੁੱਤਰ ਫਸ ਚੁੱਕਿਆ ਅਤੇ ਮਾਪਿਆਂ ਨੂੰ ਰੋਂਦਾ ਵਿਲਕਦਾ ਹੋਇਆ ਹੁਣ ਛੱਡ ਗਿਆ ਇੱਥੇ ਕੱਖਾਂ ਦੇ ਭਾਅ। ਪਿਤਾ ASI ਹੈ ਜੋ ਕਿ ਅੰਮ੍ਰਿਤਧਾਰੀ ਗੁਰਸਿੱਖ ਹੈ, ਉਸਨੇ ਮੱਚਦੇ ਸਿਵੇ ਦੇ ਕੋਲ ਅਰਦਾਸ ਕੀਤੀ ਅਤੇ ਅਰਦਾਸ ਦੇ ਵਿੱਚ ਜੋ ਉਸਨੇ ਲਫ਼ਜ਼ ਬੋਲੇ, ਹਰ ਕਿਸੇ ਦਾ ਹਿਰਦਾ ਵਰੁੰਦਰਿਆ ਜਾਵੇ ਉਸ ਵੀਡੀਓ ਨੂੰ ਦੇਖ ਕੇ। ਉਸ ਦੀ ਮਾਂ ਰੋਂਦੀ ਕਰਲਾਉਂਦੀ ਦੇਖੀ ਨਹੀਂ ਜਾਂਦੀ ਅਤੇ ਉਹਨਾਂ ਦਾ ਹੁਣ ਇੱਕ Interview ਸਾਹਮਣੇ ਆਇਆ। Interview ਦੇ ਵਿੱਚ ਉਹਨਾਂ ਨੇ ਜੋ ਆਪਣੇ ਪਿੰਡ ਦੇ ਹਾਲਾਤ ਨੇ, ਉਹਨਾਂ ਹਾਲਾਤਾਂ ਦੇ ਬਾਰੇ ਜਾਣੂ ਕਰਵਾਇਆ। ਉਹਨਾਂ ਨੇ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ 12-12 ਸਾਲ ਦੇ ਨੌਜਵਾਨ ਜੇਲ੍ਹ ਦੇ ਵਿੱਚ ਨਸ਼ੇ ਦੀਆਂ ਪੁੜੀਆਂ ਲੈ ਕੇ ਘੁੰਮਦੇ ਨੇ ਅਤੇ ਪੰਜਾਬ ਸਰਕਾਰ ਨੂੰ ਸਿੱਧੇ ਤੌਰ ਤੇ ਮਿਹਣਾ ਮਾਰਿਆ ਕਿ ਪੰਜਾਬ ਸਰਕਾਰ ਜੇਕਰ ਹਜੇ ਵੀ ਉਸਨੇ ਕੋਈ ਸਖਤ ਤੋਂ ਸਖਤ ਐਕਸ਼ਨ ਨਾ ਲਿਆ, ਹੋਰ ਪਤਾ ਨਹੀਂ ਕਿੰਨੇ ਹੀ ਮਾਵਾਂ ਦੇ ਪੁੱਤ ਐਸੇ ਤਰੀਕੇ ਦੇ ਨਾਲ ਸਿਵਿਆਂ ਦੀ ਸਵਾਹ ਬਣ ਜਾਣਗੇ। ਜੀ ਹਾਂ ਦੋਸਤੋ, ਹੁਣ ਆਪਾਂ ਜ਼ਿਕਰ ਕਰਦੇ ਹਾਂ ਉਸ ਨੌਜਵਾਨ ਦੇ ਬਾਰੇ ਜੋ ਕਿ ਵਿਦੇਸ਼ ਗਿਆ ਸੀ। ਉੱਥੇ ਉਸਨੇ ਨਸ਼ਿਆਂ ਦੀ ਦਲਦਲ ਦੇ ਵਿੱਚ ਆਪਣਾ ਸਾਰਾ ਕੁਝ ਤਬਾਹ ਕਰ ਲਿਆ ਤੇ ਪਿੱਛੇ ਆਪਣੇ ਮਾਤਾ-ਪਿਤਾ ਨੂੰ ਵੀ ਰੋਂਦੇ ਕਰਲਾਉਂਦੇ ਹੋਏ ਛੱਡ ਗਿਆ। ਦੋਸਤੋ, ਇਹ ਜੋ ਨਸ਼ਿਆਂ ਦੀ ਮਾਰ ਹੈ ਬੜੀ ਭੈੜੀ ਹੈ, ਪਰਿਵਾਰਾਂ ਦੇ ਪਰਿਵਾਰ ਤਬਾਹ ਕਰ ਦਿੰਦੀ ਹੈ। ਪੰਜਾਬ ਦੇ ਵਿੱਚ ਆਏ ਦਿਨ ਜੋ ਕਿ ਨਸ਼ੇ ਦੇ ਨਾਲ ਹਜ਼ਾਰਾਂ ਹੀ ਮੌਤਾਂ ਹੁੰਦੀਆਂ ਨੇ। ਕਈ ਤਾਂ ਗਰੀਬ ਲੋਕ ਨੇ, ਉਹਨਾਂ ਦੀਆਂ ਤਾਂ ਵੀਡੀਓ ਵੀ ਵਿਚਾਰਿਆਂ ਦੇ ਸਾਹਮਣੇ ਨਹੀਂ ਆਉਂਦੀਆਂ। ਕੀ ਪਤਾ ਕਿਹੜੀ ਖਾਈ ਦੇ ਵਿੱਚ, ਕਿਹੜੀ ਨਹਿਰ ਦੇ ਕੰਢੇ, ਕਿਹੜੇ ਦਰਖਤ ਦੇ ਥੱਲੇ ਉਹਨਾਂ ਦੀ ਜਾਨ ਨਿਕਲ ਜਾਂਦੀ ਹੈ। ਉਹਨਾਂ ਵਿਚਾਰਿਆਂ ਤੱਕ ਤਾਂ ਕੋਈ ਪੱਤਰਕਾਰ ਵੀ ਨਹੀਂ ਪਹੁੰਚਦਾ, ਪਰ ਜਿਹੜੇ ਪਹੁੰਚ ਵਾਲੇ ਨੇ, ਵੱਡੇ ਵੱਡੇ ਲੋਕ ਨੇ, ਉਹਨਾਂ ਦੇ ਪੁੱਤਰ ਜਦੋਂ ਮਰਦੇ ਨੇ ਉਦੋਂ ਪੱਤਰਕਾਰ ਵੀ Interview ਲੈਣ ਵਾਸਤੇ ਪਹੁੰਚ ਜਾਂਦੇ ਨੇ ਤੇ ਉਦੋਂ ਅਸਲ ਸੱਚਾਈ ਸਾਹਮਣੇ ਆਉਂਦੀ ਹੈ। ਜੇਕਰ ਆਪਾਂ ਆਂਕੜਿਆਂ ਦੀ ਗੱਲ ਕਰੀਏ, ਰੋਜ਼ ਦੇ ਘੱਟੋ ਘੱਟ 4 ਤੋਂ 5 ਹਜ਼ਾਰ ਮੌਤਾਂ ਹੁੰਦੀਆਂ ਨੇ ਸਿਰਫ ਤੇ ਸਿਰਫ ਨਸ਼ੇ ਦੇ ਨਾਲ, ਤੇ ਜੇਕਰ ਹਜੇ ਵੀ ਨਸ਼ਾ ਨਾ ਰੁਕਿਆ ਤਾਂ ਇਹ ਮੌਤਾਂ ਅੱਗੇ ਵਧਣਗੀਆਂ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।